ਬਈ ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਝੋਨੇ ਦੀ ਬਿਜਾਈ ਦਾ ਜਿਹੜਾ ਸੀਜ਼ਨ ਆ, 1 ਜੂਨ ਤੋਂ ਸ਼ੁਰੂ ਹੋ ਜਾਣਾ। ਕੁਝ ਜ਼ਿਲ੍ਹਿਆਂ ਦੇ ਵਿੱਚ 1 ਜੂਨ ਤੋਂ ਅਤੇ ਕੁਝ ਜ਼ਿਲ੍ਹਿਆਂ 'ਚ 5 ਜੂਨ ਤੋਂ ਆ ਅਤੇ ਕੁਛ ਜਿਹੜੇ ਬਾਕੀ ਦੇ ਰਹਿ ਜਾਂਦੇ ਨੇ, 9 ਜੂਨ ਤੋਂ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਟਰਾਂਸਪਲਾਂਟਿੰਗ ਦਾ ਕੰਮ ਸ਼ੁਰੂ ਹੋ ਜਾਣਾ। ਅਤੇ ਇਸੇ ਕਰਕੇ ਜਿਹੜੀ ਝੋਨੇ ਦੀ ਪਨੀਰੀ ਵੀ ਜ਼ਿਮੀਂਦਾਰਾਂ ਦੇ ਵੱਲੋਂ ਹੁਣ ਬੀਜਣੀ ਸ਼ੁਰੂ ਕਰਤੀ। 10-15 ਦਿਨ ਪਹਿਲਾਂ ਐਡਵਾਂਸ ਟਰਾਂਸਪਲਾਂਟਿੰਗ ਦਾ ਫੈਸਲਾ ਸਰਕਾਰ ਨੇ ਲਿਆ ਅਤੇ ਇਹਦੇ ਕੁਝ ਨੁਕਸਾਨ ਵੀ ਹੋ ਸਕਦੇ ਨੇ ਜ਼ਿਮੀਂਦਾਰਾਂ ਨੂੰ। ਹੁਣ ਬਿਨਾਂ ਸੋਚੇ ਸਮਝੇ ਜ਼ਿਮੀਂਦਾਰ ਪਨੀਰੀ ਲਾ ਰਹੇ ਨੇ ਅਤੇ ਝਾੜ ਘਟਣ ਦਾ ਖਦਸ਼ਾ ਹੋ ਸਕਦਾ। ਇਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂ ਝਾੜ ਘਟਣ ਦਾ ਖਦਸ਼ਾ ਹੋ ਸਕਦਾ, ਕੀ ਕਾਰਨ ਹੋ ਸਕਦਾ ਅਤੇ ਸਹੀ ਸਮਾਂ ਕਿਹੜਾ ਪਨੀਰੀ ਬੀਜਣ ਦਾ ਅਤੇ ਟਰਾਂਸਪਲਾਂਟਿੰਗ ਦਾ, ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ। ਸੋ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ। ਦੋਸਤੋ, ਝੋਨੇ ਦੀ ਜਿਹੜੀ ਟਰਾਂਸਪਲਾਂਟ ਇਸ ਵਾਰ 10-15 ਦਿਨ ਪਹਿਲਾਂ ਐਡਵਾਂਸ ਸ਼ੁਰੂ ਹੋਈ ਆ ਅਤੇ ਦੂਸਰਾ ਜਿਹੜੀਆਂ ਲੰਮੇ ਸਮੇਂ ਵਾਲੀਆਂ ਕਿਸਮਾਂ ਨੇ, ਸਰਕਾਰ ਨੇ ਉਹਨਾਂ ਨੂੰ ਬੈਨ ਕੀਤਾ ਹੋਇਆ। ਪੂਸਾ 44 ਬੈਨ ਹੈ, ਕੁਝ ਆਪਣੀਆਂ ਹਾਈਬ੍ਰਿਡ ਕਿਸਮਾਂ ਉਹਨਾਂ ਦੇ ਉੱਤੇ ਵੀ ਬੈਨ ਲੱਗਿਆ ਹੋਇਆ। ਪਰ ਤੁਸੀਂ ਦੇਖੋ, ਇਸ ਵਾਰ ਸਭ ਤੋਂ ਜ਼ਿਆਦਾ ਜਿਹੜੀ ਬਿਜਾਈ ਹੋ ਰਹੀ ਹੈ, ਦਰਮਿਆਨੇ ਸਮੇਂ ਦੀਆਂ ਕਿਸਮਾਂ ਦੀ ਬਿਜਾਈ ਹੋ ਰਹੀ ਆ, ਜਿਹੜੀਆਂ 135 ਤੋਂ 40 ਦਿਨ ਪੱਕਣ ਦੇ ਲਈ ਲੈਂਦੀਆਂ ਨੇ। ਬੀਜ ਤੋਂ ਟਰਾਂਸਪਲਾਂਟ ਮਤਲਬ ਪੱਕਣ ਤੱਕ ਵਿੱਚ ਹੀ ਪਨੀਰੀ ਨੂੰ ਜੇ ਆਪਾਂ ਲਾ ਲੈਂਦੇ ਹਾਂ ਤਾਂ 135 ਤੋਂ 40 ਦਿਨ ਪੱਕਣ ਦੇ ਵਾਸਤੇ ਉਹ ਲੈਂਦੀਆਂ ਨੇ। ਟਰਾਂਸਪਲਾਂਟਿੰਗ ਤੋਂ ਬਾਅਦ 110 ਦਿਨ ਲਾ ਲਓ, ਕੋਈ 8 ਲੈਂਦੀ ਆ, 10 ਲੈਂਦੀ ਆ। ਥੋੜ੍ਹੀਆਂ ਹੀ ਕਿਸਮਾਂ ਨੇ ਜਿਹੜੀਆਂ 115 ਲੈਂਦੀਆਂ ਨੇ ਜਾਂ 18 ਲੈਂਦੀਆਂ ਨੇ। ਜ਼ਿਆਦਾਤਰ ਕਿਸਮਾਂ 110 ਦੇ ਨੇੜੇ ਤੇੜੇ ਟਰਾਂਸਪਲਾਂਟਿੰਗ ਤੋਂ ਬਾਅਦ ਸਮਾਂ ਲੈਂਦੀਆਂ ਨੇ। ਇਹਦੇ ਨਾਲ ਕੀ ਆ ਵੀ ਜਿਹੜੀ ਬਿਜਾਈ ਤੁਸੀਂ ਸੋਚੋ 1 ਜੂਨ ਤੋਂ, 2 ਜੂਨ ਤੋਂ ਜਾਂ 5 ਜੂਨ ਤੋਂ ਸ਼ੁਰੂ ਹੋ ਜਾਣੀ ਆ, ਉਹਦਾ ਫਿਰ ਜਿਹੜਾ ਨਿਸਾਰਾ, ਪਹਿਲਾਂ ਤਾਂ ਇਹ ਆ ਵੀ ਜਿਹੜਾ ਉਹਦਾ ਨਿਸਾਰਾ ਬਾਰਿਸ਼ ਦੇ ਵਿੱਚ ਹੋਊਗਾ, ਦਿੱਕਤ ਆਉਣੀ ਆ ਉਹਦੇ ਵਿੱਚ। ਆਪਾਂ ਨੂੰ ਪਤਾ ਜਦੋਂ ਬਾਰਿਸ਼ 'ਚ ਨਿਸਾਰਾ ਆਉਣਾ ਤਾਂ ਉਹਦੇ ਵਿੱਚ ਖਾਲੀ ਦਾਣਾ ਰਹਿ ਜਾਂਦਾ, ਫੜਾ ਰਹਿ ਜਾਂਦਾ, ਦਾਣੇ ਦੇ ਵਿੱਚ ਕਾਲੇ ਦਾਣੇ ਦੀ ਪ੍ਰੋਬਲਮ ਆ ਜਾਂਦੀ ਆ। ਸੋ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ, ਆਪਾਂ ਨੂੰ ਪਤਾ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ, ਇਹਨਾਂ ਦਾ ਜਿਹੜਾ ਸਭ ਤੋਂ ਵਧੀਆ ਸਮਾਂ, ਬੈਸਟ ਸਮਾਂ, ਉਹ 20 ਜੂਨ ਤੋਂ ਬਾਅਦ ਹੀ ਆ। PR ਦੀਆਂ ਜਿੰਨੀਆਂ ਵੀ ਕਿਸਮਾਂ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਵੀ PR ਕਿਸਮਾਂ ਨੇ, ਪਰਮਲ ਕਿਸਮਾਂ ਨੇ, ਭਾਵੇਂ 131 ਹੈ, 132 ਹੈ, 128 29 ਹੈ, 130 ਹੈ, PR 126 ਨੂੰ ਛੱਡ ਕੇ ਬਾਕੀ ਸਾਰੀਆਂ ਹੀ ਕਿਸਮਾਂ ਜਿਹੜੀਆਂ ਹੈਗੀਆਂ, ਇਹਨਾਂ ਦਾ ਜਿਹੜਾ ਬੈਸਟ ਸਮਾਂ ਜੇ ਆਪਾਂ ਮੰਨ ਕੇ ਚੱਲੀਏ ਤਾਂ ਉਹ 15 ਜੂਨ ਤੋਂ ਬਾਅਦ ਹੀ ਆ। 20 ਜੂਨ ਵਧੀਆ ਸਮਾਂ ਹੈਗਾ, ਪਰ ਇਹਦੀ ਲਗਾਈ ਇਸ ਵਾਰ ਜ਼ਿਮੀਂਦਾਰਾਂ ਦੇ ਵੱਲੋਂ ਉਹਦੀ ਟਰਾਂਸਪਲਾਂਟਿੰਗ ਤੁਸੀਂ ਦੇਖਿਓ 20 ਜੂਨ ਤੱਕ ਤਾਂ ਨੇੜੇ ਹੀ ਲਾ ਦੇਣਗੇ।
ਕਿਉਂਕਿ ਜਿਸ ਤਰੀਕੇ ਦੇ ਨਾਲ ਪਨੀਰੀ ਦੀ ਬਿਜਾਈ ਹੋ ਰਹੀ ਆ ਅਤੇ ਜੇ ਕਿਉਂ ਮਹੀਨੇ ਦੀ ਪਨੀਰੀ ਜ਼ਿਆਦਾ ਤੋਂ ਜ਼ਿਆਦਾ ਇੱਕ ਮਹੀਨੇ ਦੀ ਪਨੀਰੀ ਟਰਾਂਸਪਲਾਂਟਿੰਗ ਦੇ ਵਾਸਤੇ ਆਪਾਂ ਪੱਟ ਕੇ ਲਾ ਦੇਣੀ ਆ, ਅਤੇ ਜੇ ਜ਼ਿਆਦਾ ਲੇਟ ਕਰਾਂਗੇ ਤਾਂ ਵੀ ਝਾੜ ਘਟਣਾ। ਸੋ ਪਹਿਲਾਂ ਤਾਂ ਇਹ ਜ਼ਰੂਰੀ ਹੈ ਵੀ ਜਿਹੜੀਆਂ ਵੀ ਦਰਮਿਆਨੇ ਸਮੇਂ ਦੀਆਂ ਕਿਸਮਾਂ ਨੇ, ਇਹਨਾਂ ਦਾ ਪਨੀਰੀ ਦਾ ਜਿਹੜਾ ਸਮਾਂ ਤਾਂ 15 ਮਈ ਤੋਂ ਪਹਿਲਾਂ ਤਾਂ ਬਿਲਕੁਲ ਹੀ ਨਹੀਂ, ਪਰ ਜ਼ਿਮੀਂਦਾਰਾਂ ਤਾਂ ਪਨੀਰੀ ਬੀਜਣੀ ਸ਼ੁਰੂ ਕਰਤੀ ਅਤੇ ਫਿਰ ਇਹਦੀ ਟਰਾਂਸਪਲਾਂਟਿੰਗ ਵੀ ਅਗੇਤੀ ਹੋਊਗੀ। ਜਦੋਂ ਟਰਾਂਸਪਲਾਂਟਿੰਗ ਅਗੇਤੀ ਹੋਣੀ ਆ ਤਾਂ ਆਪਾਂ ਨੂੰ ਪਤਾ ਵੀ ਜਿੰਨੀ ਟਰਾਂਸਪਲਾਂਟਿੰਗ ਅਗੇਤੀ ਹੋਊਗੀ, ਉਹ ਹਾਈ ਟੈਂਪਰੇਚਰ 'ਚ ਪੱਕੂ, ਹਾਈ ਟੈਂਪਰੇਚਰ 'ਚ ਪੱਕੂ ਤਾਂ ਝਾੜ ਘਟੂ ਅਤੇ ਮੋਇਸਚਰ ਭਾਵੇਂ ਘੱਟ ਆਵੇ, ਪਰ ਆਪਣਾ ਜਿਹੜਾ ਨੁਕਸਾਨ ਹੋਣਾ, ਝਾੜ ਘਟੂਗਾ। ਹੁਣ ਦੂਸਰੀ ਗੱਲ ਜਿਹੜੀ ਬਹੁਤ ਧਿਆਨ ਦੇਣ ਵਾਲੀ ਗੱਲ ਆ ਵੀ ਜਦੋਂ ਆਪਾਂ 1 ਜੂਨ ਤੋਂ, 2 ਜੂਨ ਤੋਂ, 5 ਜੂਨ ਤੋਂ ਟਰਾਂਸਪਲਾਂਟਿੰਗ ਸ਼ੁਰੂ ਕਰ ਦੇਣੀ ਆ, ਉਸ ਵੇਲੇ ਬਹੁਤ ਜ਼ਿਆਦਾ ਟੈਂਪਰੇਚਰ ਹੁੰਦਾ, ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਪਾਣੀ ਉਬਲਣਾ ਸ਼ੁਰੂ ਕਰ ਦਿੰਦਾ। ਆਪਾਂ ਝੋਨਾ ਲਾਉਂਦੇ ਹਾਂ ਤਾਂ ਪਹਿਲਾਂ ਤਾਂ ਉਹ 8-10 ਦਿਨ ਚੱਲਦਾ ਹੀ ਨਹੀਂ, ਝੋਨਾ ਤੀਲਾ ਤੀਲਾ ਖੜ੍ਹਾ ਰਹੂਗਾ ਅਤੇ ਫਿਰ ਆਪਾਂ ਉਹਦੇ ਵਿੱਚ ਯੂਰੀਏ ਦੀ ਡੋਜ਼ ਵੀ ਦੱਬ ਦੱਬ ਵੱਧ ਦੇਣੀ ਆ। ਯੂਰੀਆ ਵੱਧ ਪਾਵਾਂਗੇ, ਆਪਾਂ ਨੂੰ ਪਤਾ ਵੀ ਪਿੱਛੋਂ ਆ ਕੇ ਡੋਡੀ ਰੋਗ ਪੈਣਾ, ਹੋਰ ਵੀ ਪ੍ਰੋਬਲਮਾਂ ਆਉਣਗੀਆਂ ਜ਼ਿਆਦਾ, ਉਹਦੇ 'ਤੇ ਕੀੜੇ ਮਕੌੜੇ ਆਉਣਗੇ, ਝੁਲਸ ਰੋਗ ਦਾ ਵੀ ਖਤਰਾ ਬਣਿਆ ਰਹਿੰਦਾ, ਉੱਲੀ ਵਗੈਰਾ ਦੇ ਰੋਗ ਵੱਧ ਆਉਣਗੇ। ਪਰ ਕਿਉਂਕਿ ਦਰਮਿਆਨੀਆਂ ਸਮਾਂ ਦੇ ਕਿਸਮਾਂ ਨੇ, ਇਹਨਾਂ ਨੂੰ ਆਪਾਂ ਇਹ ਧਿਆਨ ਰੱਖਣਾ ਵੀ ਇਹਨਾਂ ਦੀ ਜਿਹੜੀ ਟਰਾਂਸਪਲਾਂਟਿੰਗ 20 ਜੂਨ ਦੇ ਨੇੜੇ ਤੇੜੇ ਹੀ ਹੋਵੇ ਅਤੇ ਉਸੇ ਤਰੀਕੇ ਦੇ ਨਾਲ ਫਿਰ ਆਪਾਂ ਜਿਹੜੀ ਪਨੀਰੀ ਆ, ਪਨੀਰੀ 15 ਮਈ ਤੋਂ ਪਹਿਲਾਂ ਨਾ ਬੀਜੋ। ਅਤੇ ਜ਼ਿਆਦਾ ਜ਼ਿਮੀਂਦਾਰ ਇਸ ਗੱਲ ਨੂੰ ਹੁਣ ਕੋਈ ਧਿਆਨ 'ਚ ਨਹੀਂ ਰੱਖ ਰਿਹਾ, ਉਹ ਪਨੀਰੀ ਦੀ ਬਿਜਾਈ ਧੜਾ ਧੜ ਕਰਨੀ ਸ਼ੁਰੂ ਕਰਤੀ, ਇੱਕ ਦੂਏ ਨੂੰ ਦੇਖ ਦੇਖ ਕੇ ਪਨੀਰੀ ਬੀਜੀ ਜਾਂਦੇ ਨੇ। ਉਹ ਟਰਾਂਸਪਲਾਂਟਿੰਗ ਦੇ ਸਮੇਂ ਨੂੰ ਜਾਂ ਵੀ ਕਿੰਨੇ ਸਮੇਂ ਵਾਲੀ ਇਹ ਕਿਸਮ ਹੈ, ਉਹਦੇ ਬਾਰੇ ਬਿਲਕੁਲ ਧਿਆਨ ਨਹੀਂ ਰੱਖਦੇ। ਕੁਛ ਜ਼ਿਮੀਂਦਾਰ ਜਿਹੜੇ ਪੂਸਾ 44 ਇਸ ਵਾਰ ਵੀ ਲਾਉਣਗੇ, ਜਿਨ੍ਹਾਂ ਕੋਲ ਆਪਣਾ ਵੀ ਹੈਗਾ, ਉਹ ਭਾਵੇਂ ਸਰਕਾਰ ਨੇ ਬੈਨ ਕੀਤੀ ਹੋਈ ਆ ਇਹ ਕਿਸਮ, ਪਰ ਜ਼ਿਮੀਂਦਾਰ ਚਲੋ ਲਾਉਂਦੇ ਨੇ, ਜਿਨ੍ਹਾਂ ਕੋਲ ਹੈਗਾ ਵੀ ਲਾ ਲੈਂਦੇ ਨੇ, ਉਹ ਤਾਂ ਚਲੋ ਗੱਲ ਆਪਾਂ ਮੰਨ ਲਈ। ਪਰ ਬਾਕੀ ਜਿਹੜੀਆਂ ਦਰਮਿਆਨੇ ਸਮੇਂ ਦੀਆਂ ਕਿਸਮਾਂ ਨੇ, ਜਿਹੜੀਆਂ ਸਮਾਂ 135 ਤੋਂ 40 ਦਿਨ ਲੈਂਦੀਆਂ ਨੇ, ਉਹਨਾਂ ਦੀ ਟਰਾਂਸਪਲਾਂਟਿੰਗ ਇੰਨੀ ਅਗੇਤੀ ਹੋਊਗੀ, ਕਿਉਂਕਿ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਇਹੀ ਲੱਗਣੀਆਂ ਨੇ। ਹੁਣ ਇਹ ਜਿੰਨੀਆਂ ਕਿਸਮਾਂ, ਸੁਪਰੀਮ 110 ਲਾ ਲਓ, ਇਹ ਵੀ 135 40 ਦਿਨ ਲੈਂਦੀ ਹੈ, ਸੀ ਆਰ 321 ਹੈ, ਇਹ ਜ਼ਿਆਦਾ ਲੱਗ ਰਹੀ ਹੈ, ਪੀ ਆਰ ਦੀਆਂ ਸਾਰੀਆਂ ਕਿਸਮਾਂ ਨੇ ਜਿਹੜੀਆਂ, ਇਹਨਾਂ ਸਾਰੀਆਂ ਕਿਸਮਾਂ ਦਾ ਸਮਾਂ ਤਾਂ ਆਪਾਂ ਨੂੰ ਪਤਾ ਨਾ 110 ਦਿਨ ਦੇ ਲਗਭਗ ਹੀ ਆ। ਅਤੇ ਇੰਨੀ ਅਗੇਤੀ ਲਾਵਾਂਗੇ ਆਪਾਂ ਤਾਂ ਫਿਰ ਇਹਦਾ ਝਾੜ ਆਪਾਂ ਨੂੰ ਪਤਾ ਘਟਣਾ ਹੀ ਆ। ਅਗੇਤੀਆਂ ਬਾਰਿਸ਼ਾਂ ਜਿਹੜੀਆਂ ਆਪਾਂ ਮੌਨਸੂਨ ਦੀ ਪਿੱਛੋਂ ਤੱਕ ਮੌਨਸੂਨ ਚਲੀ ਜਾਂਦੀ ਹੈ, ਸਾਰਾ ਇਹਦਾ ਮੌਨਸੂਨ ਉਹਦੇ ਵਿੱਚ ਹੋ ਜਾਣਾ, ਬਾਰਿਸ਼ ਦੇ ਵਿੱਚ ਹੋਣਾ, ਉਸ ਵੇਲੇ ਡੋਡੀ ਰੋਗ ਵਧੂਗਾ ਫਿਰ ਅਤੇ ਕਾਲੇ ਦਾਣੇ ਵਾਲੀ ਪ੍ਰੋਬਲਮ ਆਉਣੀ ਆ। ਫਿਰ ਆਪਾਂ ਤੋਂ ਕਾਲੇ ਦਾਣੇ ਲਾ ਕੇ ਕੱਟ, ਪਹਿਲਾਂ ਪਿਛਲੇ ਸਾਲ ਆਪਾਂ ਤੋਂ ਝੋਨੇ ਦੇ ਉੱਤੇ ਕੱਟ ਆਪਾਂ ਦੇ ਕੇ ਹਟੇ ਹਾਂ, ਅਤੇ ਇਸ ਵਾਰ ਕਾਲੇ ਦਾਣੇ ਦਾ ਆਪਣੇ ਨਾਲ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਣੀ ਆ ਫਿਰ। ਸੋ ਸੋਚ ਸਮਝ ਕੇ ਚੱਲਣ ਦਾ ਜਿਹੜਾ ਮੌਕਾ ਇਹ, ਇੱਕਦਮ ਇੰਨੀ ਜਲਦਬਾਜ਼ੀ ਨਾ ਕਰੋ। ਇੱਕਦਮ ਜਲਦਬਾਜ਼ੀ ਦੇ ਵਿੱਚ ਆਪਾਂ ਇਹ ਦੇਖੋ ਵੀ ਤੁਸੀਂ ਵਰਾਇਟੀ ਕਿਹੜੀ ਲਗਾ ਰਹੇ ਹੋ।
ਜਿਹੜੀਆਂ ਕਿਸਮਾਂ 150 ਦਿਨ, 155 ਦਿਨ ਲੈਂਦੀਆਂ ਨੇ, ਉਹ ਆਪਾਂ 10 ਜੂਨ ਤੋਂ ਮਤਲਬ ਉਹਨਾਂ ਦੀ ਟਰਾਂਸਪਲਾਂਟਿੰਗ ਕਰ ਸਕਦੇ ਹਾਂ। ਪਰ ਜਿਹੜੀਆਂ ਕਿਸਮਾਂ 15 ਦਿਨ ਘੱਟ ਲੈਂਦੀਆਂ ਨੇ, ਜੇ ਉਹਨਾਂ ਦੀ ਟਰਾਂਸਪਲਾਂਟਿੰਗ ਆਪਾਂ ਅਗੇਤੀ ਸ਼ੁਰੂ ਕਰਾਂਗੇ ਤਾਂ ਝਾੜ ਆਪਣੇ ਘਟਣਗੇ ਅਤੇ ਦੋਏ ਨੁਕਸਾਨ ਹੋਣੇ ਆ। ਆਪਾਂ ਜਿਹੜਾ ਇਸ ਵਾਰ ਆਪਣਾ ਹੋ ਰਿਹਾ ਨਾ, ਪਾਣੀ ਦਾ ਵੀ ਨੁਕਸਾਨ ਹੋਣਾ, ਅਗੇਤੀ ਟਰਾਂਸਪਲਾਂਟਿੰਗ ਹੋਊਗੀ ਅਤੇ ਨਾਲ ਆਪਣੇ ਪੱਲੇ ਵੀ ਕੁਝ ਨਹੀਂ ਪੈਣ ਵਾਲਾ, ਝਾੜ ਵੀ ਘਟਣਗੇ ਫਿਰ ਜੇ ਇਸੇ ਤਰੀਕੇ ਆਏ। ਜਿਹੜੀਆਂ PR ਕਿਸਮਾਂ ਨੇ, ਜਦੋਂ ਮਰਜ਼ੀ ਤੁਸੀਂ ਉਹਨਾਂ ਨੂੰ ਦੇਖੋ, ਉਹਨਾਂ ਦਾ ਪਿਛਲਾ ਰਿਕਾਰਡ, ਜਦੋਂ ਉਹਨਾਂ ਦੀ ਜਿਹੜੀ ਟਰਾਂਸਪਲਾਂਟਿੰਗ ਹੈ 20 ਜੂਨ ਤੋਂ ਬਾਅਦ ਹੁੰਦੀ ਆ, ਤਾਂ ਹੀ ਪੂਰਾ ਝਾੜ ਦਿੰਦੀਆਂ ਉਹ। ਜਿਉਂ-ਜਿਉਂ ਆਪਾਂ ਉਹਨਾਂ ਨੂੰ ਅਗੇਤਿਆਂ ਕਰੀ ਜਾਵਾਂਗੇ, 10 ਜੂਨ ਤੋਂ ਕਰ ਦੇਵਾਂਗੇ, 5 ਜੂਨ ਤੋਂ ਟਰਾਂਸਪਲਾਂਟਿੰਗ ਉਹਨਾਂ ਦੀ ਕਰ ਦੇਵਾਂਗੇ, ਉਹਨਾਂ ਨੇ ਝਾੜ ਨਹੀਂ ਦੇਣਾ ਅਤੇ ਨਾਲੇ ਉਹਨਾਂ 'ਤੇ ਖਰਚਾ। ਜਦੋਂ ਫਿਰ ਇੰਨੀ ਗਰਮੀ ਦੇ ਵਿੱਚ ਆਪਣਾ ਝੋਨਾ ਤੁਰਦਾ ਨਹੀਂ, ਯੂਰੀਆ ਪਾਵਾਂਗੇ, ਫਿਰ ਆਪਾਂ ਕਹਿੰਦੇ ਜੀ ਇਹਨੇ ਬੂਝਾ ਨਹੀਂ ਕੀਤਾ, ਬੂਝਾ ਨਹੀਂ ਕੀਤਾ, ਅਤੇ ਫਿਰ ਆਪਾਂ ਵੱਖ ਵੱਖ ਪ੍ਰੋਡਕਟ ਬਾਜ਼ਾਰ 'ਚੋਂ ਲਿਆਵਾਂਗੇ, ਹੋਰ ਖਰਚਾ ਕਰਾਂਗੇ, ਕਿਉਂਕਿ ਇਹ ਤਾਂ ਆਪਾਂ ਦੇਖ ਰਹੇ ਨੇ ਵੀ ਮੌਸਮ ਫਸਲ ਦੇ ਅਨੁਕੂਲ ਨਹੀਂ। ਹੁਣ ਜੇ ਆਪਾਂ ਟਰਾਂਸਪਲਾਂਟਿੰਗ 15 ਜੂਨ ਤੋਂ ਬਾਅਦ ਕਰਦੇ ਹਾਂ, 20 ਜੂਨ ਤੋਂ ਕਰਦੇ ਹਾਂ, ਉਹ ਜਿਹੜਾ ਝੋਨਾ ਜਿਹੜਾ 10 ਜੂਨ ਦੇ ਨੇੜੇ ਝੋਨਾ ਲਾਇਆ ਹੁੰਦਾ ਨਾ, ਉਸ ਤੋਂ ਵਧੀਆ ਮਤਲਬ ਗਰੋਥ ਕਰ ਜਾਂਦਾ, ਕਿਉਂਕਿ ਉਸ ਵੇਲੇ ਤੱਕ ਇੱਕ ਅੱਧਾ ਬਾਰਿਸ਼ ਪੈ ਜਾਂਦੀ ਹੈ, ਇੱਕ ਅੱਧਾ ਮੀਂਹ ਪੈ ਜਾਂਦਾ, ਅੱਧੇ ਖਰਚੇ ਨਾਲ ਆਪਣਾ ਝੋਨਾ ਚੱਲ ਜਾਣਾ। 15 ਜੂਨ ਤੋਂ ਬਾਅਦ ਇੱਕ ਅੱਧਾ ਮੀਂਹ ਤਾਂ ਪੈ ਹੀ ਜਾਂਦਾ। ਸੋ ਉਸ ਵੇਲੇ ਦਾ ਲੱਗਿਆ ਝੋਨਾ, ਇੱਕ 5 ਜੂਨ ਦਾ ਲੱਗਿਆ ਝੋਨਾ ਜਿਹੜਾ ਉਹਦੇ ਨਾਲੋਂ ਅੱਗੇ ਜਲਦੀ ਬੂਝਾ ਕਰ ਜਾਂਦਾ। ਅਤੇ ਜਿਹੜਾ ਆਪਾਂ ਅਗੇਤਾ ਝੋਨਾ ਲਾਉਂਦੇ ਹਾਂ, ਹੁਣ ਉਸ ਵੇਲੇ ਜ਼ਿਆਦਾ ਗਰਮੀ ਹੋਣੀ ਆ, ਟੈਂਪਰੇਚਰ ਵੱਧ ਹੋਣੇ ਨੇ, ਝੋਨਾ ਤੁਰਦਾ ਨਹੀਂ, ਬੂਟੇ ਮੱਚ ਜਾਂਦੇ ਨੇ, ਤਾਂ ਫਿਰ ਆਪਾਂ ਉਹਦੇ 'ਤੇ ਵੱਖ ਵੱਖ ਤਰ੍ਹਾਂ ਦੇ ਪ੍ਰੋਡਕਟ ਲਿਆ ਕੇ ਪਾਉਣੇ ਸ਼ੁਰੂ ਕਰ ਦੇਵਾਂਗੇ, ਜ਼ਿਆਦਾ ਤੋਂ ਜ਼ਿਆਦਾ ਹੋਰ ਖਰਚਾ ਵਧਾਵਾਂਗੇ। ਸੋ ਧਿਆਨ ਰੱਖਿਓ, ਬਹੁਤ ਜ਼ਿਆਦਾ ਜ਼ਰੂਰੀ ਸੋਚਣ ਵਾਲੀ ਗੱਲ ਆ ਇਹ, ਕਿਉਂਕਿ ਲੰਮੇ ਸਮੇਂ ਦੀਆਂ ਕਿਸਮਾਂ ਜੇ ਹੁੰਦੀਆਂ ਤਾਂ ਕੋਈ ਪ੍ਰੋਬਲਮ ਨਹੀਂ ਸੀ, ਫਿਰ ਭਾਵੇਂ 1 ਜੂਨ ਤੋਂ ਕਰ ਲੈਂਦੇ, 5 ਜੂਨ ਤੋਂ ਕਰ ਲੈਂਦੇ ਨੇ। ਪਰ ਜ਼ਿਆਦਾ ਕਿਸਮਾਂ ਜਿਹੜੇ ਜ਼ਿਮੀਂਦਾਰ ਇਸ ਵਾਰ ਵਰਤ ਰਹੇ ਨੇ, ਉਹ ਦਰਮਿਆਨੇ ਸਮੇਂ ਦੀਆਂ ਕਿਸਮਾਂ ਨੇ, ਜਿਹੜੀਆਂ 135 ਤੋਂ 40 ਦਿਨ ਹੀ ਲੈਂਦੀਆਂ ਨੇ ਪੱਕਣ ਦੇ ਵਾਸਤੇ ਵਿੱਚ ਹੀ ਪਨੀਰੀ। ਸੋ ਜੇ ਆਪਾਂ 20 ਜੂਨ ਦੇ ਨੇੜੇ ਤੇੜੇ, ਧਿਆਨ ਰੱਖਿਓ ਵੀ ਜੇ 20 ਜੂਨ ਦੇ ਨੇੜੇ ਤੇੜੇ ਆਪਣੀ ਟਰਾਂਸਪਲਾਂਟ ਹੋਵੇ ਨਾ, ਫੇਰ ਹੀ ਆਪਾਂ ਪੂਰਾ ਝਾੜ ਲੈ ਸਕਦੇ ਹਾਂ ਘੱਟ ਖਰਚੇ ਦੇ ਨਾਲ। ਇਸ ਸਮੇਂ ਜਿਹੜੀ ਬਿਜਾਈ ਆਪਾਂ ਕਰਾਂਗੇ, ਉਹਨੂੰ ਯੂਰੀਆ ਵੀ ਘੱਟ ਪਊਗਾ, ਉਹਨੂੰ ਹੋਰ ਜਿਹੜੇ ਆਪਾਂ ਨੂੰ ਪ੍ਰੋਡਕਟ ਫਟਾਰੇ ਵਾਸਤੇ ਪਾਉਣੇ ਪੈਣੇ ਨੇ, ਉਹਨਾਂ ਦੀ ਵੀ ਜ਼ਰੂਰਤ ਨਹੀਂ ਪੈਣੀ। ਸੋ ਉਮੀਦ ਆ ਵੀ ਸਾਰੀ ਗੱਲ ਸਮਝ 'ਚ ਆਈ ਹੋਊਗੀ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।